ਲੈ ਗੇੜਾ ਸ਼ੌਂਕ ਦਾ ਨੈਣਾਂ ਨੇ ਗੋਰੀਏ।
ਇਹ ਉਸ ਸਮੇਂ ਦੀ ਸੁਪਰ ਹਿੱਟ ਗਾਇਕਾ ਦਿਲਸ਼ਾਦ ਅਖਤਰ ਹੋਰਾਂ ਦੀ ਭੈਣ ਸਵਰਗੀ ਮਨਪ੍ਰੀਤ ਅਖਤਰ, ਇਹ ਗੀਤ ਉਹਨਾਂ ਕੋਲ ਸੀ ਤੇ ਉਹ ਰਿਕਾਰਡ ਮਤਲਬ ਕਹਿੰਦੇ ਸੀ ਵੀ ਕਰਨਾ ਆ, ਪਰ ਕਰ ਨਹੀਂ ਸੀ ਰਹੇ, ਰਿਕਾਰਡ ਨਹੀਂ ਸੀ ਕਰ ਰਹੇ।
ਮਨ ਹੂੰ
ਉਹ ਪਲੈਨਡ ਨਹੀਂ ਸੀ, ਕੁਛ ਨਹੀਂ ਸੀ, ਉਹ ਪਲੈਨਡ ਨਹੀਂ ਸੀ।
ਹੂੰ
ਮੈਂ ਕਿਹਾ ਮੇਰੇ ਕੋਲ ਦੋ ਲਫ਼ਜ਼ ਆ, ਨੀ ਨਣਾਨੇ ਗੋਰੀਏ, ਬਸ ਇਹਨੂੰ ਹੀ ਆਪਾਂ ਗਾਉਣਾ ਆ। ਉਹ ਇੱਕੋ ਹੀ ਤਰਜ਼ ਅਸੀਂ ਬਣਾ ਲਈ, ਨੀ ਨਣਾਨੇ ਗੋਰੀਏ, ਨੀ ਨਣਾਨੇ ਗੋਰੀਏ, ਨੀ ਨਣਾਨੇ ਗੋਰੀਏ, ਨੀ ਨਣਾਨੇ ਗੋਰੀਏ, ਦਿਲ ਹੈ ਗੇੜਾ ਨੀ ਦਿਲ ਹੈ ਗੇੜਾ।
ਹਾਂ,
ਉਹ
ਪਰ ਇਹਦਾ ਗਾਣਾ ਆਉਂਦਾ ਦੇ ਲੈ ਗੇੜਾ, ਉਹ ਗਾਣੇ ਬਾਰੇ ਇੱਕ ਬਹੁਤ ਵੱਡੇ ਗੀਤਕਾਰ ਨੇ ਕਿਹਾ ਸੀ ਵੀ ਉਹਦੀ ਕੋਈ ਕੰਪੋਜੀਸ਼ਨ ਵੀ ਨਹੀਂ ਹੈਗੀ, ਦੇਸੀ ਜਿਹਾ ਗਾਣਾ ਉਹ, ਤੇ ਉਹ ਹਿੱਟ ਵੀ ਹੋ ਗਿਆ।
ਜੀ ਹਾਂਜੀ ਜੀ ਹਾਂਜੀ ਹਾਂਜੀ
ਤੁਸੀਂ ਮੈਨੂੰ ਦੱਸੋ ਵੀ ਤੁਸੀਂ ਦੱਸ ਸਕਦੇ ਹੋ ਉਹਦੇ ਪਿੱਛੇ ਕਿੰਨੀ ਕੁ ਮਿਹਨਤ ਸੀ ਅਸਲ ਦੇ ਵਿੱਚ?
ਬਹੁਤ ਮਿਹਨਤ ਲੱਗੀ ਸੀ ਉਸ ਪ੍ਰੋਜੈਕਟ ਦੇ ਉੱਤੇ, ਬਹੁਤ ਮਿਹਨਤ ਲੱਗੀ ਸੀ। ਔਰ ਉਸ ਵਕਤ ਜਿਵੇਂ ਐਂ ਕਹਿ ਲਓ ਵੀ ਸਾਡੇ ਸਿਤਾਰੇ ਜਿਹੜੇ ਸੀ ਪੂਰੀ ਟੀਮ ਦੇ, ਮੇਰੇ ਫਾਈਨ ਟੋਨ ਤੋਂ ਸਰਦਾਰ ਰਜਿੰਦਰ ਸਿੰਘ ਜੀ ਦੇ, ਅਸੀਂ ਮਤਲਬ ਜਿਹੜੇ ਪ੍ਰੋਜੈਕਟ ਨੂੰ ਹੱਥ ਪਾ ਰਹੇ ਸੀ, ਪ੍ਰੋਜੈਕਟ ਜਿਵੇਂ ਕਹਿ ਲਓ ਵੀ ਜਿਵੇਂ ਮਿੱਟੀ ਨੂੰ ਵੀ ਹੱਥ ਪਾ ਰਹੇ ਸੀ, ਸੋਨਾ ਸੀ।
ਹੂੰ
ਅਤੇ ਸਮੇਂ ਦੀ ਗੱਲ ਹੁੰਦੀ ਹੈ, ਵਕਤ ਪਲਟੀ ਤਾਂ ਮਾਰਦਾ ਹੀ ਹੈ ਅਤੇ ਸਮਾਂ ਚੱਲਦਾ ਰਹਿੰਦਾ ਆਪਣੀ ਚਾਲ।
ਹੂੰ
ਅਤੇ ਉਸ ਵਕਤ ਫਿਰ ਰਜਿੰਦਰ ਭਾਈ ਨੇ ਸੋਚਿਆ ਕਿ ਹੁਣ ਤਾਂ ਦਲਜੀਤ ਵੀ ਹਿੱਟ ਹੋ ਗਿਆ ਅਤੇ ਕੁਲਵਿੰਦਰ ਢਿੱਲੋਂ ਵੀ ਹਿੱਟ ਹੋ ਗਿਆ, ਪੀਟਰ ਵੀ ਹਿੱਟ ਹੈ, ਅਤੇ ਕਲਾਕਾਰ ਸਾਰੇ ਪ੍ਰੋਗਰਾਮ ਕਰਦੇ ਸੀ ਕਿ ਬਲਵੀਰ ਹੀ ਇੱਕ ਆਰਟਿਸਟ ਰਹਿ ਗਿਆ ਸੀ ਕਿ ਵੀ ਬਲਵੀਰ ਦੇ ਉੱਤੇ ਆਪਾਂ ਮਿਹਨਤ ਕਰਕੇ ਦੇਖੀਏ, ਆਪਾਂ ਰਿਸਕ ਲੈ ਕੇ ਦੇਖੀਏ ਆਪਾਂ।
ਹੂੰ
ਅਤੇ ਇਹ ਵੀ ਤੁਹਾਨੂੰ ਦੱਸਦੇ ਹਾਂ ਕਿ ਜਿਹੜਾ ਗੀਤ ਸੀਗਾ ਨਾ ਦਿਲ ਹੈ ਗੇੜਾ, ਇਹ ਉਸ ਸਮੇਂ ਦੀ ਸੁਪਰ ਹਿੱਟ ਗਾਇਕਾ ਦਿਲਸ਼ਾਦ ਅਖਤਰ ਹੋਰਾਂ ਦੀ ਭੈਣ ਸਵਰਗੀ ਮਨਪ੍ਰੀਤ ਅਖਤਰ, ਇਹ ਗੀਤ ਉਹਨਾਂ ਕੋਲ ਸੀ, ਉਹਨਾਂ ਕੋਲ ਪਿਆ ਹੋਇਆ ਸੀ ਦੋ ਤਿੰਨ ਸਾਲ ਤੋਂ।
ਹੂੰ ਮਨ ਹੂੰ ਅੱਛਾ। ਹੂੰ
ਅਤੇ ਉਹ ਰਿਕਾਰਡ ਮਤਲਬ ਕਹਿੰਦੇ ਸੀ ਵੀ ਕਰਨਾ ਆ, ਪਰ ਕਰ ਨਹੀਂ ਸੀ ਰਹੇ, ਰਿਕਾਰਡ ਨਹੀਂ ਸੀ ਕਰ ਰਹੇ।
ਹੂੰ
ਅਤੇ ਇਹ ਗੀਤ ਫਿਰ ਉਹ ਕਿਉਂਕਿ ਬਲਵੀਰ ਦੀ ਥੋੜ੍ਹਾ ਨੇਚਰ ਇਸ ਤਰੀਕੇ ਦੀ, ਉਹਦੇ ਕੋਲ ਫੀਮੇਲ ਟਾਈਪ ਦੇ ਬਹੁਤ ਸਾਰੇ ਗਾਣੇ ਪਏ ਹੋਏ ਸੀਗੇ।
ਹੂੰ
ਅਤੇ ਰਜਿੰਦਰ ਭਾਜੀ ਕਹਿੰਦੇ ਵੀ ਆਪਾਂ ਐਲਬਮ ਕਰਦੇ ਹਾਂ, ਆਪਾਂ ਤੇਰੀ ਐਲਬਮ ਕਰਦੇ ਹਾਂ, ਉਹ ਜਿਹੜਾ ਗਾਣਾ ਮਨਪ੍ਰੀਤ ਅਖਤਰ ਵਾਲਾ ਉਹ ਆਪਾਂ ਰਿਕਾਰਡ ਕਰ ਲੈਂਦੇ ਹਾਂ। ਅਤੇ ਉਸ ਐਲਬਮ 'ਚ ਜੇ ਤੁਹਾਨੂੰ ਯਾਦ ਹੋਵੇ ਹੋਸਟਲ ਦੇ ਵਿੱਚ, ਅਤੇ ਉਹ ਵੇ ਸ਼ੁਦਾਈਆ ਵੀ ਫੀਮੇਲ ਵਾਲਾ ਹੀ Song ਹੈ।
ਹਾਂ।
ਬਹੁਤ ਸਾਰੇ ਪ੍ਰੋਜੈਕਟ 'ਚ ਉਸ ਗਾਣੇ ਸੀ ਜਿਹੜੇ ਵੇ ਮੈਂ ਜਾਂਦੀ ਹਾਂ ਸਰਦਾਰਾ ਵੇ ਮੈਂ ਜਾਂਦੀ ਹਾਂ, ਉਹ ਵੀ ਫੀਮੇਲ ਵੱਲੋਂ ਹੀ ਸੀ ਉਹ ਸਾਰੇ Song। ਅਤੇ ਉਹ ਬਹੁਤ ਸਾਰੇ Song ਸੀ ਜਿਹੜੇ ਫੀਮੇਲ ਵੱਲੋਂ ਹੀ ਸੀਗੇ।
ਹੂੰ
ਅਤੇ ਭਾਜੀ ਕਹਿੰਦੇ ਵੀ ਆਪਾਂ, ਰਜਿੰਦਰ ਭਾਜੀ ਕਹਿੰਦੇ ਵੀ ਆਪਾਂ ਬਲਵੀਰ ਦੇ ਉੱਤੇ ਮਿਹਨਤ ਕਰੀਏ। ਅਤੇ ਅਸੀਂ ਕਿਹਾ ਠੀਕ ਹੈ ਜੀ। ਦਿਲ ਹੈ ਗੇੜਾ ਗਾਣਾ ਜਿਹੜਾ ਸੀਗਾ ਉਹ ਪ੍ਰੋਜੈਕਟ ਦੇ ਵਿੱਚ ਇਹ ਸੋਚ ਕੇ ਨਹੀਂ ਸੀ ਬਣਾਇਆ ਕਿ ਮੇਨ ਗਾਣਾ ਇਹੀ ਰੱਖਣਾ, ਮੇਨ ਗਾਣਾ ਤੇ ਹੋਸਟਲ ਬਣਾਇਆ ਸੀ, ਕਿਉਂਕਿ ਜੇ ਤੁਹਾਨੂੰ ਯਾਦ ਹੋਵੇ ਕੈਸਟ ਦਾ ਪਹਿਲਾ ਟਾਈਟਲ ਜਿਹੜਾ ਸੀ ਹੋਸਟਲ ਸੀ, ਵਿੱਚ ਨਖਰੋ ਤੇਰੇ ਨਾਮ ਤੇ ਵੱਜਣ ਲਲਕਾਰੇ।
ਹੂੰ ਹਾਂ, ਮੁੰਡਿਆਂ ਦੇ ਹੋਸਟਲ ਵਿੱਚ ਨਜ਼ਰ।
ਉਹ ਇਸ ਕਰਕੇ ਸੀ ਕਿਉਂਕਿ ਸਾਡੀ ਆਲਰੇਡੀ ਕਾਲਜ ਪਹਿਲਾਂ ਐਲਬਮ ਹਿੱਟ ਹੋ ਚੁੱਕੀ ਸੀ ਕੁਲਵਿੰਦਰ ਢਿੱਲੋਂ ਦੀ, ਅਤੇ ਸਾਨੂੰ ਇਹ ਸੀ ਕਿ ਇਹ ਕਾਲਜ ਦਾ ਸੈਕਿੰਡ ਵਰਸ਼ਨ ਹੋ ਜਾਏਗਾ ਕਿ ਵੀ ਹੋਸਟਲ ਦਾ ਗਾਣਾ ਬਣਾ ਲਈਏ ਅਸੀਂ।
ਹਾਂ।
ਅਤੇ ਜਿਹੜਾ ਇਹ ਦਿਲ ਹੈ ਗੇੜਾ ਗਾਣਾ ਸੀ, ਇਹ ਤਾਂ ਇੱਕ ਵੈਸੇ ਇੱਕ ਐਲਬਮ ਦਾ Song ਸੀ, ਪਰ ਮੈਂ ਜਦੋਂ ਇਹ ਸਪੇਨ 'ਚ ਗਾਣਾ ਰਿਕਾਰਡ ਕਰ ਰਿਹਾ ਸੀ, ਮੈਨੂੰ ਆਲਰੇਡੀ ਇਹ ਭਿਣਕ ਜਿੱਦਾਂ ਲੱਗ ਗਈ ਸੀ, ਮੈਨੂੰ ਆਲਰੇਡੀ ਪਤਾ ਲੱਗ ਗਿਆ ਸੀ ਵੀ ਇਹ ਗਾਣੇ ਨੇ ਹਿੱਟ ਹੋ ਜਾਣਾ, ਇਹ ਗਾਣਾ ਬਹੁਤ ਜ਼ੋਰ ਮਾਰ ਰਿਹਾ। ਅਤੇ ਉਹਦੇ ਰਿਕਾਰਡ ਕਰਨ ਪਿੱਛੇ ਇਹ ਕਹਾਣੀ ਹੈ ਕਿ ਜਿਹੜਾ ਮੂਹਰੇ ਕੋਰਸ ਆਉਂਦਾ ਨਨਾਨੇ ਗੋਰੀਏ, ਉਹ ਹੈ ਨਹੀਂ ਸੀ, ਉਹ ਪਲੈਨਡ ਨਹੀਂ ਸੀ, ਕੁਛ ਨਹੀਂ ਸੀ, ਉਹ ਪਲੈਨਡ ਨਹੀਂ ਸੀ।
ਹੂੰ
ਮੈਂ ਜਦੋਂ ਉਹ ਪ੍ਰੋਜੈਕਟ ਰਿਕਾਰਡ ਕਰਨ ਸਪੇਨ ਜਾ ਰਿਹਾ ਸੀ ਤੇ ਮੇਰੇ ਕੋਲ ਚੰਡੀਗੜ੍ਹ ਕੋਰਸ ਕਰਨ ਵਾਲੀ ਟੀਮ ਆਈ ਲੜਕੀਆਂ ਦੀ, ਤੇ ਉਹਨਾਂ ਨੇ ਅੱਧੇ ਘੰਟੇ ਦੇ ਵਿੱਚ ਹੀ ਕਿਸੇ ਇੱਕ ਦੋ ਹੋਰ ਗਾਣੇ ਹੋਰ ਮੈਂ ਕਿਸੇ ਸਿੰਗਰ ਦੇ ਕਰਨੇ ਸੀ, ਉਹਦਾ ਕੋਰਸ ਕਰਤਾ। ਉਹ ਕਹਿੰਦੇ ਸਰ ਕੋਰਸ ਹੋ ਗਿਆ, ਜਾਈਏ ਅਸੀਂ, ਤੇ ਕੁਛ ਹੋਰ ਤਾਂ ਨਹੀਂ ਕੋਈ ਕਰਨ ਵਾਲਾ? ਤੇ ਮੇਰੇ ਦਿਮਾਗ 'ਚ ਵੈਸੇ ਹੀ ਇੱਕ ਆਇਆ, ਮੈਂ ਕਿਹਾ ਇਹ ਦੇ ਲੈ ਗੇੜਾ ਵੀ ਇਹ ਇੱਕੋ ਹੀ ਕੋਰਸ ਲਾਈਨ ਹੈ ਮੇਰੇ ਕੋਲ, ਦੇ ਲੈ ਗੇੜਾ ਨਹੀਂ ਦੇ ਲੈ ਗੇੜਾ, ਬਈ ਇਹੀ ਹੈ।
ਹੂੰ ਹੂੰ
ਤੇ ਵੀ ਇਹ ਨਾ ਗਾਣੇ ਮੂਹਰੇ ਮੈਨੂੰ ਕੁਛ ਚਾਹੀਦਾ, ਕੁਛ ਮੈਨੂੰ ਪੋਰਸ਼ਨ ਚਾਹੀਦਾ ਗਾਣੇ ਦੀ, ਥੋੜ੍ਹਾ ਜਿਹਾ ਮੁੱਢ ਬੰਨ੍ਹਣ ਲਈ ਵੀ ਗਾਣਾ ਬਈ ਸ਼ੁਰੂ ਹੋਣ ਤੋਂ ਪਹਿਲਾਂ ਮੈਨੂੰ ਚਾਹੀਦਾ ਕੁਛ।
ਹੂੰ ਨੀ ਨਾ ਨਾ ਨੇ ਕੋ ਐ ਤੇ।
ਤੇ ਹਾਂਜੀ ਹਾਂ, ਉਹ ਬੇਸਿਕਲੀ ਕੀ ਸੀ ਕਿ ਵੀ ਹੁਣ ਬਲਵੀਰ ਹੁਣੀ ਲੁਧਿਆਣੇ ਸੀ, ਉਦੋਂ ਸੈੱਲ ਫੋਨ ਮੋਬਾਈਲ ਫੋਨ ਤਾਂ ਆ ਗਏ ਸੀ, ਪਰ ਉਦੋਂ ਇੰਨਾ ਮੈਂ ਕਹਿ ਲਓ ਯੂਜ਼ ਨਹੀਂ ਸੀ ਕਰਦਾ। ਮੈਨੂੰ ਇਹ ਸੀ ਵੀ ਮੈਂ ਹੁਣ ਬਲਵੀਰ ਨੂੰ ਫੋਨ ਕਰੂੰਗਾ, ਉਹਨੂੰ ਕਹੂੰਗਾ ਯਾਰ ਮੈਨੂੰ ਇੰਨੇ ਕੁ ਮੀਟਰ 'ਤੇ ਆਹ ਚਾਰ ਕੁ ਲਾਈਨਾਂ ਕੋਈ ਲਿਖ ਕੇ ਦੇ, ਪਤਾ ਨਹੀਂ ਕਦੋਂ ਦਊਗਾ, ਕੋਰਸ ਵਾਲੀਆਂ ਆਈਆਂ ਬੈਠੀਆਂ, ਮੇਰੀ ਕੱਲ੍ਹ ਨੂੰ ਫਲਾਈਟ ਹੈ, ਮੈਂ ਜਾਣਾ ਆ। ਮੈਂ ਉਹਨਾਂ ਨੂੰ ਕਿਹਾ ਜੀ ਵੀ ਮੈਂ ਮੈਂ ਕਿਹਾ ਮੇਰੇ ਕੋਲ ਦੋ ਲਫ਼ਜ਼ ਆ, ਨੀ ਨਣਾਨੇ ਗੋਰੀਏ, ਬਸ ਇਹਨੂੰ ਹੀ ਆਪਾਂ ਗਾਉਣਾ ਆ। ਉਹ ਇੱਕੋ ਹੀ ਤਰਜ਼ ਅਸੀਂ ਬਣਾ ਲਈ, ਨੀ ਨਣਾਨੇ ਗੋਰੀਏ, ਨੀ ਨਣਾਨੇ ਗੋਰੀਏ, ਨੀ ਨਣਾਨੇ ਗੋਰੀਏ, ਨੀ ਨਣਾਨੇ ਗੋਰੀਏ, ਦੇ ਲੈ ਗੇੜਾ ਨੀ ਦੇ ਲੈ ਗੇੜਾ। ਉਹ ਬੇਸਿਕਲੀ ਸਾਡੇ ਕੋਲ ਲਫ਼ਜ਼ ਹੀ ਨਹੀਂ ਸੀਗੇ, ਤਰਜ਼ ਸੀ ਸਾਡੇ ਦਿਮਾਗ 'ਚ ਵੀ ਆਹ ਤਰਜ਼ ਆ ਸਾਡੇ ਕੋਲ, ਉਹਦੇ ਉੱਤੇ ਅਸੀਂ ਇੱਕੋ ਹੀ ਲਫ਼ਜ਼ ਨੂੰ ਚਾਰ ਵਾਰੀ ਘੁਮਾ ਕੇ ਕਰ ਦਿੱਤਾ ਉਹ, ਲੇਕਿਨ ਉਹੀ ਗਾਣੇ ਦੀ ਬਿਊਟੀ ਬਣ ਗਿਆ, ਉਹੀ ਗਾਣੇ ਦੀ ਇੱਕ ਇੰਟਰੋ ਮਿਊਜ਼ਿਕ ਬਣ ਗਿਆ, ਉਹਨੇ ਹੀ ਗਾਣਾ ਚੱਕ ਲਿਆ।
ਹੂੰ
ਤੇ ਮੈਨੂੰ ਬਹੁਤ ਸਾਰੇ ਟਰੇਡ ਦੇ ਜਿਹੜੇ ਕਹਿ ਲਓ ਵੀ ਥੰਮ ਲੋਕ ਨੇ, ਟਰੇਡ ਦੇ ਹੰਢੇ ਹੋਏ ਲੋਕ ਨੇ, ਉਹਨਾਂ ਨੇ ਮੈਨੂੰ ਆਲਰੇਡੀ ਇਹ ਕੰਪਲੀਮੈਂਟ ਕਹਿ ਲਓ ਦਿੱਤਾ ਜਾਂ ਕਹਿ ਲਓ, ਉਹ ਕਹਿੰਦੇ ਜੀ ਵੀ ਗਾਣਾ ਤਾਂ ਤੁਹਾਡਾ ਸ਼ੁਰੂ ਜਾ ਕੇ ਇੱਕ ਮਿੰਟ ਪੰਦਰਾਂ ਸੈਕਿੰਡ 'ਤੇ ਹੁੰਦਾ, ਤੁਸੀਂ ਤਾਂ ਕੋਰਸ ਨਾਲ ਹੀ ਗਾਣਾ ਹਿੱਟ ਕਰ ਦਿੱਤਾ ਪਹਿਲਾਂ, ਸਿੰਗਰ ਤਾਂ ਆਉਂਦਾ ਹੀ ਬਾਅਦ 'ਚ ਬਹੁਤ ਲੇਟ ਆਉਂਦਾ, ਤੁਸੀਂ ਤਾਂ ਕੋਰਸ ਦੇ ਨਾਲ ਹੀ ਲੋਕਾਂ ਨੂੰ ਨਚਾਉਣਾ ਸ਼ੁਰੂ ਕਰ ਦਿੱਤਾ।
ਹੂੰ ਹਾਂ।